ਜੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਕਰਦੀ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਹੋਰ ਫਰੈਂਡ, ਅੱਜ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਦੀਵਾਲੀ ਦੀ ਕਲੀਨਿੰਗ। ਅੱਜ ਦੀਵਾਲੀ ਹੋ ਗਈ ਹੈ ਤਰੀਕ ਪੰਦਰਾਂ ਤੇ ਦਿਨ ਰਹਿ ਗਏ ਨੇ ਚਾਰ ਪੰਜ ਹੀ ਮੇਰੇ ਖਿਆਲ ਵੀਹ ਨੂੰ ਕਿ ਪਤਾ ਨਹੀਂ ਇੱਕੀ ਨੂੰ ਹੈ, ਕਈ ਕਹਿੰਦੇ ਵੀਹ ਨੂੰ, ਕਈ ਕਹਿੰਦੇ ਇੱਕੀ ਨੂੰ। ਚਲੋ ਦੇਖਦੇ। ਤੇ ਮੇਰਾ ਹੀ ਇਰਾਦਾ ਸਫਾਈ ਕਰਨੀ ਸ਼ੁਰੂ ਕਰਦਾ ਘਰ। ਤੇ ਮੈਂ ਹਰ ਸਾਲ ਨਾ ਪਹਿਲਾਂ ਲੈਂਦੀ ਹੁੰਦੀ ਹਾਂ ਅੱਠ ਦਸ ਦਿਨ, ਕਿ ਜਿਹੜੇ ਦੋ ਚਾਰ ਪਹਿਲਾਂ ਥੋੜ੍ਹੀ ਬਹੁਤੀ ਸੈਟਿੰਗ ਹੋ ਜਾਏ ਤੇ ਦੀਵਾਲੀ ਤੇ ਆਪਾਂ ਫਰੀ ਹੋਈਏ। ਪਰ ਇਸ ਟਾਈਮ ਤੁਹਾਨੂੰ ਅੱਗੇ ਵੀ ਮੈਂ ਦੱਸਿਆ ਹੋਇਆ ਹੈ, ਸਾਡੇ ਪਿਆ ਹੋਇਆ ਵਿਹੜਿਆਂ 'ਚ ਖਲਾਰਾ, ਜਿਹਦਾ ਕਰਕੇ ਮੈਂ ਇਹੋ ਕਹਿੰਦੀ ਰਹੀ ਵਿਹੜੇ ਦਾ ਖਲਾਰਾ ਸਾਂਭਿਆ ਜਾਏ ਤੇ ਮੈਂ ਘਰ ਦੇ ਕੰਮ ਕਰਾਂ। ਪਰ ਉਹ ਨਾ ਹੁਣ ਥੋੜ੍ਹਾ ਜਿਹਾ ਹੀ ਰਹਿ ਗਿਆ, ਮਤਲਬ ਕਿ ਫਰਸ਼ ਪੈਣਾ ਹੈ ਤੇ ਉਹ ਸਾਨੂੰ ਮਿਸਤਰੀ ਨਹੀਂ ਲੱਭਾ ਤੇ ਉਹ ਪਤਾ ਨਹੀਂ ਕੱਲ੍ਹ ਆਏਗਾ ਤੇ ਪਰਸੋਂ। ਅੱਜ ਦੇਖ ਕੇ ਆਏ ਸੀ। ਤੇ ਹੁਣ ਮੇਰਾ ਇਰਾਦਾ ਹੈ ਕੰਮ ਕਰਨਾ ਘਰ ਦਾ ਸਟਾਰਟ, ਤੇ ਦੱਸਾਂਗੀ ਅੱਜ ਮੈਂ ਕੀ ਕੰਮ ਕਰਾਂਗੀ। ਪਹਿਲਾਂ ਸਭ ਤੋਂ ਸਟਾਰਟ, ਪਹਿਲਾਂ ਤੁਹਾਨੂੰ ਮੈਂ ਇੱਕ ਵਾਰ ਦਿਖਾਦਾ ਘਰ ਦਾ ਹਾਲ। ਹਾਲ ਕੀ ਮਤਲਬ ਕੀ ਹਿਸਾਬ ਕਿਤਾਬ ਹੈ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਨਾਲ ਦੀ ਨਾਲ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਨਾਲ ਦੀ ਗੱਲ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਠੀਕ ਹੈ ਫਰੈਂਡ, ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ, ਤੁਹਾਨੂੰ ਦੱਸਦੀ ਹਾਂ। ਇੱਕ ਵਾਰੀ ਨਾ ਮੈਂ ਟੈਂਪਰੇਰੀ ਜੀ ਜੋ ਰੋਜ਼ ਦੀ ਸੈਟਿੰਗ ਹੁੰਦੀ ਸੀ, ਆ ਦੇਖੋ ਕਰ ਚੁੱਕੀ ਹਾਂ, ਝਾੜੂ ਲਾ ਲਿਆ ਏ ਤੇ ਸਾਰੇ ਖਲਾਰਾ ਬੂਹੇ ਸਾਡੇ ਦੇਖ ਸਕਦੇ ਕਿੰਨੇ ਗੰਦੇ ਹੋਏ। ਇਹਦੇ ਲਈ ਮੈਂ ਹੁਣ ਮੰਗਾ ਲਿਆ ਜਿਹਦੇ ਨਾਲ ਸਾਫ਼ ਕਰਨੇ ਆ। ਕਿ ਮਤਲਬ ਕਿ ਮਹੀਨਾ ਡੇਢ ਦੋ ਹੋ ਗਏ ਚੰਗੀ ਤਰ੍ਹਾਂ ਮਿਸਤਰੀ ਲੱਗਣ ਦਾ ਕਰਕੇ, ਬਾਹਰ ਖਿਲਾਰਿਆਂ ਦਾ ਕਰਕੇ। ਆਮ ਡਸਟਿੰਗ ਕਰੀਦੀ ਸੀ ਤੇ ਡੀਪਲੀ ਕਲੀਨਿੰਗ ਨਹੀਂ ਹੋਈ ਜ਼ਿਆਦਾ, ਤੇ ਉਹ ਅਸੀਂ ਕਰਾਂਗੇ ਹੁਣ। ਇਹੋ ਉਡੀਕਦੇ ਸੀ ਦੀਵਾਲੀ ਨੂੰ ਕੋਈ ਨਹੀਂ ਕਰਨੀ ਆ। ਆ ਦੇਖੋ ਝਾੜੂ ਇੱਕ ਵਾਰੀ ਸੈਟਿੰਗ ਥੋੜ੍ਹੀ ਬਹੁਤੀ ਕਰ ਲਈ ਹੈ। ਡਰਾਇੰਗ ਰੂਮ ਬਿਲਕੁਲ ਨਹੀਂ ਛੇੜਨਾ, ਉਹ ਛੇੜਾਂਗੇ ਸਭ ਤੋਂ ਲਾਸਟ ਤੇ, ਤੇ ਕਿਚਨ ਇਹ ਕਰਾਂਗੇ ਬਾਅਦ ਚੋਂ। ਪਹਿਲਾਂ ਅਸੀਂ ਕਰਾਂਗੇ ਇੰਨਾ ਕੁ ਪੋਰਸ਼ਨ ਸਾਫ਼। ਪਰ ਮੈਂ ਅੱਜ ਸੋਚਿਆ ਇਹ ਖਲਾਰਾ ਫਰਸ਼ ਸਾਫ਼ ਹੈ, ਦਲਜੀਤ ਤੂੰ ਨਾ ਕੀ ਕਰ, ਜਿੰਨੇ ਸਾਡੇ ਦਰਾਜ ਨੇ ਜਿਸ ਤਰ੍ਹਾਂ ਪ੍ਰੈਸ ਟੇਬਲ ਵਾਲੇ ਆ ਦੇਖ ਸਕਦੇ ਜੀ, ਇੰਨਾ ਜ਼ਿਆਦਾ ਇਹਨਾਂ 'ਚ ਖਲਾਰੇ ਪਏ ਨਾ, ਦੇਖ ਸਕਦੇ ਜੇ। ਤੁਹਾਨੂੰ ਦਿਖਾਉਂਦੇ ਆ ਵੈਂਟੀ ਵਾਲਾ, ਪਤਾ ਹੀ ਨਹੀਂ ਕੀ ਹਿਸਾਬ ਕਿਤਾਬ ਬਣਿਆ, ਦੇਖਿਓ। ਤੇ ਹੋਰ ਹਰ ਕਮਰੇ 'ਚ ਦਰਾਜ ਬਣੇ ਨੇ, ਉਹ ਬਾਰੀ ਹੈ, ਉਧਰ ਵੀ ਹੈ, ਸਾਰੀ ਵੈਂਟੀ, ਆਪਣੀ ਬੈੱਡ ਦੇ ਸਾਈਡ ਬਾਕਸ ਵਾਲੇ ਦਰਾਜ, ਅਲਮੀਰਾ ਦੇ ਸਾਈਡ ਨੀਚੇ ਵਾਲੇ। ਇਹਦੀ ਕਰਾਂਗੇ ਅਸੀਂ ਕਲੀਨਿੰਗ ਸਭ ਤੋਂ ਪਹਿਲਾਂ ਸਟਾਰਟ, ਕਿਉਂਕਿ ਹੁਣ ਤਾਂ ਥੱਲੇ ਬੈਠ ਕੇ ਕਰ ਲਾਂਗੇ ਤੇ ਵਿੱਚ ਰਹੇਗੀ ਸੈਟਿੰਗ, ਤੇ ਬਾਅਦ ਚੋਂ ਅਸੀਂ ਦੂਜਾ ਕੰਮ ਝਾੜ ਪੂੰਝ ਵਾਲਾ ਕਰਾਂਗੇ, ਜਿਹਦੇ ਨਾਲ ਇਹਦਾ ਸਾਡਾ ਕੋਈ ਦਖਲਅੰਦਾਜ਼ੀ ਨਹੀਂ ਹੋਏਗੀ। ਇਹ ਖਲਾਰਾ ਜਿਹੜਾ ਐਕਸਟਰਾ ਸੁੱਟ ਦਾਂਗੇ, ਜਿਹੜਾ ਰੱਖਣ ਵਾਲਾ ਰੱਖ ਲਾਂਗੇ। ਤੇ ਉਹ ਦਰਾਜ ਹੈ ਦੋ, ਚਾਰ, ਸੱਤ, ਅੱਠ, ਨੌ, ਦਸ ਦਰਾਜ ਹੈ ਟੋਟਲੀ। ਅੱਜ ਮੈਂ ਇਹਨਾਂ ਦੀ ਕਰਾਂਗੀ ਸਫਾਈ ਤੇ ਜਿਹਦੀ ਤੁਹਾਡੇ ਨਾਲ ਕਰਾਂਗੀ ਵੀਡੀਓ ਸ਼ੇਅਰ। ਤਾਂ ਦੱਸਿਓ ਠੀਕ ਹੈ ਮੇਰਾ ਇਰਾਦਾ? ਮੈਂ ਕਿਹਾ ਜੇ ਅਸੀਂ ਇੱਕ ਇੱਕ ਦੀ ਕੀਤੀ ਨਾਲ ਨਾਲ, ਅੱਜ ਮੈਂ ਨਾ ਬੈਠੀ ਬਿਠਾਈ ਨਾਲੇ, ਕਿਉਂਕਿ ਬਾਹਰ ਸਾਡੇ ਲੱਗੇ ਹੋਏ ਨੇ ਮਿਸਤਰੀ, ਮਜ਼ਦੂਰ ਕੰਮ ਕਰਨ ਦੇ ਮਿੱਟੀ ਮੱਟੀ ਸੱਟ, ਤੇ ਮੈਂ ਜੇ ਸਫਾਈ ਕਰਨ ਲੱਗਦੀ ਇੱਕ ਹਿਸਾਬ ਨਾਲ ਜਿਸ ਤਰ੍ਹਾਂ ਆਮ ਕਰੀ ਤੀ, ਉਹ ਮੈਨੂੰ ਗੱਦੇ ਧੁੱਪੇ ਪਾਉਣੇ ਪੈਣੇ ਸੀ, ਚੀਜ਼ਾਂ ਕਈ ਬਾਹਰ ਕੱਢਣੀਆਂ ਪੈਣੀਆਂ ਸੀ, ਜਿਹਦਾ ਕਰਕੇ ਫਿਰ ਉੱਥੇ ਘੱਟਾ ਮਿੱਟੀ ਤੇ ਅੱਜ ਮੈਂ ਕੱਢ ਨਹੀਂ ਸਕਦੀ, ਤੇ ਅੱਜ ਫਿਰ ਮੇਰਾ ਇਹੋ ਇਰਾਦਾ ਬਣਿਆ ਮੈਂ ਕੰਮ ਕਰਾਂਗੀ ਇਹ ਵਾਲਾ। ਤੇ ਤੁਹਾਡੇ ਨਾਲ ਚਲੋ ਠੀਕ ਹੈ ਫਰੈਂਡ, ਜਿਉਂ ਜਿਉਂ ਕਰਾਂਗੇ ਤਿਉਂ ਤਿਉਂ ਵੀਡੀਓ ਸ਼ੇਅਰ ਕਰਾਂਗੇ, ਤੇ ਵੀਡੀਓ ਤੇ ਬਣੇ ਰਹੋ। ਹੂੰ
ਖਾਣਾ ਆ ਬਣਾਤਾ ਕੁੱਤੀ ਵਾਲਾ।
ਹੁਣ ਇੱਥੇ ਤਾਂ ਘੁਲਿਆ ਕਰੀ ਆਪਣੇ ਪਾਪਾ ਨਾਲ, ਹਾਂ ਕਿ ਦਾਦੇ ਨਾਲ। ਠੀਕ ਠੀਕ ਹੈ ਫਰੈਂਡ, ਅਸੀਂ ਕਰਦੇ ਹਾਂ ਦਰਾਜ ਸਾਫ਼ ਤੇ ਤੁਹਾਡੇ ਨਾਲ ਕਰਦੇ ਹਾਂ ਵੀਡੀਓ ਸ਼ੇਅਰ। ਉਸ ਤੋਂ ਬਾਅਦ ਮੈਂ ਕਿਤੇ ਨਹੀਂ ਲੱਗੀ। ਦਰਾਜ ਸਾਫ਼ ਕਰੀਏ।
ਮੈਂ ਹਰੀ ਹਰੀ ਸੰਭਾਲੀ।
ਆ ਵੀ ਆ ਕੀ ਪਿਆ ਜੀ, ਆ ਦੇਖਿਓ, ਆ ਵੀ ਕਾਦੇ ਤੁਸੀਂ ਧਨੀਆ ਜੇ, ਇਹ ਬੜਾ ਵਧੀਆ ਜੇ, ਇਹ ਧਨੀਆ ਬੜਾ ਵਧੀਆ ਲਾਲ।
ਹਾਂ, ਪਤਾ ਨਹੀਂ ਇਹ ਕੀ ਹੈ। ਹਾਂ ਹਾਏ ਆ ਧਨੀਆ।
ਸਾਰੇ ਕਰਦੇ ਆ ਤਾਂ ਸਾਫ਼ ਆ ਦੇ। ਕੀ ਹਾਲ ਹੋਇਆ ਦਰਾਜਾਂ ਦਾ, ਨਿਕਲਦੇ ਨਹੀਂ ਨਿਕਲਣ ਦੇ, ਕੱਢ ਕੇ ਸਾਫ਼ ਕਰਾਂ। ਉਸ ਤੇ ਮੈਂ ਕੰਮ ਸ਼ੁਰੂ ਕਰੀ ਆ। ਵਾਹ, ਵੇਖ ਠੀਕ। ਕੁਝ ਨਾ ਅੰਸ਼ ਨੇ ਆਪਦੇ ਟੈਸਟ ਸੁੱਟੇ ਇਹਦੇ 'ਚ, ਵੇਖਦੇ ਹੁਣ ਪੰਦਰਾਂ ਚੋਂ ਚੌਦਾਂ ਵੇਖੀਏ, ਵੀਹਾਂ ਚੋਂ ਸਾਢੇ ਸੋਲਾਂ, ਲੈ ਆ ਵੀ ਵੀਹਾਂ ਚੋਂ ਛੇ ਮਿਲ ਕੇ, ਪੰਦਰਾਂ ਚੋਂ ਪੰਦਰਾਂ ਤੇ ਆ ਵੀਹਾਂ ਚੋਂ ਪੰਜ ਹੈ ਕੁੱਤਾ, ਦੋ ਟੈਸਟ ਮਾੜੇ ਗਏ। ਆ ਵੀ ਪੰਦਰਾਂ ਚੋਂ ਪੰਜ, ਵੀਹਾਂ ਚੋਂ ਸੋਲਾਂ, ਕਈ ਵਧੀਆ ਗਏ ਕਈ ਮਾੜੇ ਗਏ। ਵੀਹਾਂ ਚੋਂ ਗਿਆਰਾਂ, ਦੇਖ ਲਓ ਪੜ੍ਹਾਈ। ਵੀਹਾਂ ਚੋਂ ਅੱਠ, ਇਹਨੂੰ ਇਹ ਨਾ ਟੈਸਟ ਕੀ, ਚੱਲ ਕੋਈ ਨੀ, ਪਹਿਲੇ ਫਸਟ ਟਰਮ ਦੇ ਆ। ਵੀਹਾਂ ਚੋਂ ਸੋਲਾਂ ਅੰਸ਼ ਦੇ ਆ, ਦੇਖ ਲਓ। ਇਹ ਹੁਣ ਮੇਰੇ ਖਿਆਲ ਨਹੀਂ ਚਾਹੀਦੇ, ਸਾਰੇ ਸੁੱਟ ਦਾਂਗੇ ਕਾਗਜ਼, ਤੇ ਬਾਕੀ ਇਹਨਾਂ 'ਚੋਂ ਛਾਂਟੀ ਕਰਦੇ ਆ, ਰੀਲਾਂ ਵੱਖਰੀਆਂ ਰੱਖਦੇ ਆ, ਚੀਜ਼ਾਂ ਜੋ ਵੀ ਆ, ਕੜੇ, ਚਾਬੀਆਂ, ਕਿੰਨੀਆਂ ਚਾਬੀਆਂ ਨਾ ਕਿਸੇ ਚੀਜ਼ ਰੱਖਦੇ ਆ। ਐਨ ਚੰਗੀ ਤਰ੍ਹਾਂ ਨਾ ਇਹਨੂੰ ਪਹਿਲਾਂ ਕੱਢ ਕੇ ਤੇ ਫਿਰ ਗਿੱਲਾ ਕੱਪੜਾ ਫੇਰਾਂਗੇ। ਇਹ ਨਾ ਸੁੱਟੀ ਹੀ ਜਾਈਦੇ ਆਪਾਂ ਦਰਾਜਾਂ 'ਚ ਕੁਛ ਨਾ ਕੁਛ, ਤੇ ਐਨ ਇੱਕ ਵਾਰੀ ਸਫਾਈ ਬੱਚੇ ਰਹਿਣ ਨਹੀਂ ਦਿੰਦੇ, ਜਿਹੜੀ ਹੱਥ ਆਈ ਫੜੀ ਚੀਜ਼ ਚੱਲ ਬਾਹਰ ਪਈ, ਚੱਲ ਦਰਾਜ 'ਚ ਰੱਖ, ਤੇ ਵੇਖਣੀ ਹੁੰਦੀ ਇਸ ਤਰ੍ਹਾਂ ਹੀ। ਜਦੋਂ ਕੋਈ ਹੁਣ ਦੀਵਾਲੀ ਆਈ, ਹੁਣ ਹਰ ਇੱਕ ਚੀਜ਼ ਐਨ ਵਧੀਆ ਸਾਫ਼ ਕਰਾਂਗੇ।
ਤੇ ਕਰਕੇ ਦਿਖਾਣੇ। ਫੇਰ ਅੰਸ਼ ਦਾ ਆਇਆ ਬੁੱਕਸ ਵਾਲਾ, ਇਹ ਵੀ ਕਰਾਂਗੇ। ਇਹ ਬੁੱਕਸ ਨੂੰ ਲਾਇਆ ਹੈ। ਹਾਂ ਦੇਖ, ਇਹ ਨਿਕਲ ਚੱਲਾ ਏ, ਕੱਸਦੇ ਆ। ਇੰਨਾ ਕੁ ਸਮਾਨ ਹੀ ਕੱਢਿਆ ਵਿੱਚ ਤੇ ਆਹ ਸਾਰਾ ਵੇਸਟ ਸੁੱਟ ਦੇਣਾ ਹੈ। ਮੈਂ ਤੁਹਾਨੂੰ ਸਾਰੇ ਸਾਫ਼ ਕਰਕੇ ਤੇ ਫਿਰ ਮਿਲਦੀ ਹਾਂ। ਹੁਣ ਪ੍ਰੈਸ ਟੇਬਲ ਸਾਫ਼ ਕਰਕੇ ਮੈਂ ਆ ਜਾਂਦੀ ਵੈਂਟੀ ਵੱਲ।
ਹੁਣ ਆਂਦੀ ਵਾਰੀ ਵੈਂਟੀ ਦੀ, ਹੁਣ ਇਹਦਾ ਦਰਾਜ ਖੋਲਦੇ ਆ।
ਵੈਂਟੀ ਦਾ ਹਾਲ ਦੇਖਿਓ।
ਆਏ ਰੱਬਾ, ਇਹ ਵਿੱਚੋਂ ਵੀ ਆ ਵੀ ਚਿੱਟਾ ਹੈ।
ਹਾਏ, ਨਾ ਜ਼ਿਆਦਾ ਇਹ ਨਹੀਂ ਕਿ ਦੀਵਾਲੀ ਦੀ ਕੀਤੀ, ਦੀਵਾਲੀ ਕਰਦੇ ਆ ਵਿੱਚ ਫਿਰ, ਪਰ ਪਤਾ ਨਹੀਂ ਜੋ ਕੁਛ ਲੱਭਿਆ, ਇੱਕ ਸੁੱਟ, ਦੋ ਸੁੱਟ, ਤਿੰਨ, ਸਾਰਾ ਪਰਿਵਾਰ ਹੀ ਕਹਿੰਦੇ, ਮੇਰੇ ਵਰਗੀ ਵੀ ਕਹਿੰਦੀ ਬਾਹਰ ਨਹੀਂ ਲੱਭਣਾ ਚਾਹੀਦਾ, ਦਰਾਜ ਦੇ ਵਿੱਚ ਜ਼ਰੂਰ ਹੋਵੇ।
ਸਾਰੀਆਂ ਹੀ ਬੜਾ ਹਾਲ ਦਰਾਜ। ਇਹ ਦੇਖਦੇ ਵਿੱਚ ਇਹ 'ਚ ਨਾ ਮੈਂ ਮੇਕਅਪ ਵਾਲੀ ਕਿੱਟ ਉਹ ਸਾਰੀ ਬਾਹਰ ਡਿੱਗੀ ਇਹਦੇ ਲਓ ਜੀ, ਇਹ ਵੀ ਦਰਾਜ ਦੀ ਗਲੀ ਦੀ ਨਹੀਂ ਕੀਤੀ ਆ। ਬੜਾ ਸੱਚੀ ਨਾ ਸੌਖ ਤੇ ਵਿੱਚੇ ਲੱਭਣੀਆਂ ਹੁੰਦੀਆਂ ਕਿਸੇ ਟਾਈਮ।
ਬਾਅਦ ਚੋਂ ਫਿਰ ਦਲੀ ਦੀ ਮਲੀ ਹੋ ਜਾਂਦੀ ਆ। ਤੁਸੀਂ ਦੇਖ ਸਕਦੇ ਜੇ
ਹੁਣ ਸਾਰੇ ਨਿੱਕੇ ਨੇ ਲੱਭ ਹੀ
ਨਾ ਸਾਡੇ ਘਰ ਨਾ ਕੋਈ ਬਾਜ
ਅੱਧੋ ਪਾਰ ਹੀ ਭਰੇ।
ਸਾਰੀਆਂ ਅਗਰ ਮੈਂ ਨਹੀਂ ਲੱਭਦੀਆਂ ਹੈ ਤੇ ਗੱਲ ਕਰਨ ਵਾਲੀ।
ਲੱਭਦਾ, ਨਾ ਕੁਛ ਲੱਭਦਾ।
ਹਾਂ, ਜਦੋਂ ਸਵੇਰੇ ਸਵੇਰੇ ਅੰਸ਼ ਨੇ ਇੱਕ ਸਕੂਲ ਜਾਣਾ ਤਾਂ ਉਦੋਂ ਇੰਨੀ ਜ਼ਿਆਦਾ ਉਦੋਂ ਉਦੋਂ ਜ਼ਿਆਦਾ ਖਲਾਰਾ ਪੈਂਦਾ ਹੈ, ਜਦੋਂ ਆਪਾਂ ਨੂੰ ਬਾਜ ਵੇਲਾ ਅੰਸ਼ ਕੋਈ ਨਹੀਂ ਲੱਭਿਆ ਬਾਜ ਵੀ ਤੇ ਆ ਦੇਖਿਓ, ਇਹ ਮੈਂ ਸਾਰੇ ਹੁਣ
ਕਰਦੇ ਹਾਂ ਸਫਾਈ। ਹਾਏ, ਮੇਰਾ ਮੇਕਅਪ ਵਾਲਾ ਸਮਾਨ ਹੱਦ ਹੀ ਹੋਈ ਪਈ ਹੈ।
ਉਦੋਂ ਸਾਨੂੰ ਪੜ੍ਹੀ ਪਤਾ ਨਹੀਂ ਲੱਗਦਾ ਨਾ ਕਿਹੜੀ ਚੀਜ਼
ਛਾਂਟੀ ਕਰਕੇ ਆ ਤਾਂ ਦੁਕਾਨ ਫਲਿੱਪਕਾਰਟ ਤੋਂ ਕਰੀਮ ਮੰਗਾਈ ਤੇ ਅੱਧੀ ਨਿਕਲੀ, ਇੰਨਾ ਧੋਖਾ ਕਰਦੇ ਨੇ।
ਇੱਕ ਜਿਹੜੀ ਕਰੀਮ ਮੰਗਾਈ ਤੇ ਥੋੜੀ ਮਿਲੀ। ਬੜੇ ਹੀ ਮੰਦੇ ਹੋਏ ਦਰਾਜ,
ਹੁਣ ਕਰਾਂਗੀ ਸਾਰੀ ਸਫਾਈ, ਦੇਖ ਸਕਦੇ ਜੇ।
ਪਤਾ ਹੀ ਨਹੀਂ ਕੀ ਇਹਦੇ ਵਿੱਚ ਕੀ ਗੱਲ ਹੈ।
ਫਿਰ ਨੀਚੇ ਵਾਲੇ ਵੀ ਦਰਾਜ ਸਾਫ਼ ਕਰਾਂਗੇ।
ਕਰਦੇ ਹਾਂ ਸਾਫ਼।
ਹੁਣ ਇਸ ਤੋਂ ਬਾਅਦ ਆ ਜਾਵਾਂਗੇ ਨੀਚੇ। ਇਹਦਾ ਵੀ ਮੈਂ ਸਮਾਨ ਸਾਰਾ ਬਾਹਰ ਕੱਢ ਕੇ ਦਿਖਾਇਆ ਮੈਂ ਕੀ ਹੁਣ ਤੁਹਾਨੂੰ ਉਹ ਤਾਂ ਦੇਖੋ, ਇੰਨਾ ਸਮਾਨ ਇਹਦੇ ਵਿੱਚੋਂ ਕੱਢਿਆ ਆ। ਮੈਂ ਪਿੰਨਾਂ ਚੱਕਦੀ ਪਈ ਨਾ, ਪਿੰਨਾਂ ਪੱਗਾਂ ਵਾਲੀ ਇਹਨਾਂ ਖਿਲਾਰੀਆਂ ਤੇ ਚੁੰਮਕ ਨਾਲ ਮੈਂ ਕਿਤੇ ਵੱਜ ਨਾ ਜਾਏ, ਤੇ ਉਤਰਾ ਤੇ ਛੇਤੀ ਲੱਭਣੀਆਂ ਨਹੀਂ ਤੇ ਇਸ ਤਰ੍ਹਾਂ ਛੇਤੀ ਚੱਕ ਲਈਆਂ। ਤੇ ਹੁਣ ਮੈਂ ਇੱਧਰਲਾ ਕਰ ਲਿਆ ਦਰਾਜ, ਹੁਣ ਵਿੱਚ ਸਮਾਨ ਰੱਖਾਂਗੀ ਬਹੁਤ ਥੋੜ੍ਹਾ ਥੋੜ੍ਹਾ ਲੋੜੀ ਦਾ, ਜ਼ਿਆਦਾ ਨਹੀਂ, ਬਾਕੀ ਸਭ ਬਾਹਰ ਸੁੱਟ ਦਾਂਗੇ। ਤੇ ਠੀਕ ਹੈ ਫਰੈਂਡ, ਜੇ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਹੁਣ ਅੰਦਰ ਵਾਲੇ ਦਰਾਜ ਵੀ ਆਪਣੇ ਪਾਸੇ ਵਾਲੇ ਕਰ ਲਾਂਗੇ, ਇਹਨਾਂ ਦੇ ਪਾਸੇ ਵਾਲੇ ਖੁਦ ਕਰਨਗੇ, ਉਹਨਾਂ ਮੈਨੂੰ ਦੱਸਿਆ ਤੂੰ ਨਹੀਂ ਹੱਥ ਲਾਉਣਾ। ਚਲੋ ਠੀਕ ਹੈ ਫਰੈਂਡ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।
ਆ ਦੇਖੋ ਗਾਇਸ, ਹੋ ਗਏ ਸਾਫ਼ ਹੁਣ।
ਹੁਣ ਇੱਕ ਵਾਰ ਫੇਰ ਦਿਖਾ ਦਾਂ, ਮੈਂ ਕਿਹਾ ਬਾਅਦ।
ਵੈਂਟੀਗਾ ਵੀ ਹੋ ਗਈ ਹੈ ਆ ਵੀ। ਚਲ ਹੁਣ ਸਵੇਰੇ ਡਸਟਿੰਗ ਕਰਾਂਗੇ ਉੱਪਰਲੀ। ਤੇ ਹੁਣ ਇਹ ਨਾਲ ਮੈਨੂੰ ਰਹਿ ਜਾਏਗਾ ਕਿ ਸਾਡੇ ਦਰਾਜ ਨਹੀਂ ਸਾਫ਼ ਹੋਏ। ਆ ਦੇਖ ਸਕਦੇ ਜਿਹੜੇ ਥੋੜੇ ਬਹੁਤੇ ਆ, ਦੇਖ ਸਕਦੇ ਆ, ਸਭ ਹੋ ਗਏ ਹੁਣ ਸਾਫ਼। ਤੇ ਠੀਕ ਹੈ ਫਰੈਂਡ, ਮਿਲਦੇ ਆ ਇਸ ਤਰ੍ਹਾਂ ਹੀ ਕਰਕੇ। ਹੁਣ ਬੈੱਡ ਦੇ ਉੱਪਰਲੀ ਸਾਈਡ ਤੇ ਕਰ ਲਏ ਤੇ ਇਹ ਰਹਿ ਗਏ, ਤੇ ਇਹ ਇਹਨਾਂ ਦੇ ਨੇ, ਇਹਨਾਂ ਦਾ ਸਮਾਨ ਬੜਾ ਜ਼ਰੂਰੀ, ਤੇ ਕਹਿੰਦੇ ਮੈਂ ਆਪਦੇ ਖੁਦ ਕਰਾਂਗੇ। ਤੇ ਠੀਕ ਹੈ ਫਰੈਂਡ, ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। ਦੀਵਾਲੀ ਦਾ ਫਸਟ Vlog ਕਲੀਨਿੰਗ ਦਾ ਦੱਸਿਓ ਤੁਹਾਨੂੰ ਸਾਡਾ ਕਿਹੋ ਜਿਹਾ ਲੱਗਾ। ਮਿਲਦੇ ਇੱਕ ਨਵੇਂ Vlog ਨਾਲ, ਬਾਏ ਬਾਏ।